ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬ੍ਰੈਡ ਦੇ ਟੇਸਟੀ ਜਿਹੇ ਸਨੈਕਸ ਬਣਾਉਣ ਲੱਗੇ ਬਿਲਕੁਲ ਸੌਖੇ ਤਰੀਕੇ ਦੇ ਨਾਲ, ਨਿਊ ਤਰੀਕਾ ਆਪਾਂ ਅਪਣਾਉਣ ਲੱਗੇ ਆ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਦੋ ਚਮਚ ਵੱਡੇ ਬੇਸਣ ਦੇ ਪਾ ਲਏ ਮੈਂ, ਜ਼ਿਆਦਾ ਬੇਸਣ ਨਹੀਂ ਆਪਾਂ ਪਾਉਣਾ ਹੈਗਾ, ਪਤਲਾ ਜਿਹਾ ਘੋਲ ਤਿਆਰ ਕਰਨਾ ਇਹਦਾ ਆਪਾਂ। ਚਿੱਲੀ ਫਲੈਕਸ ਪਾ ਲੈਂਦੇ ਆ ਥੋੜੇ ਜਿਹੇ ਤੇ ਮਸਾਲੇ ਆਪਾਂ ਹਿਸਾਬ ਨਾਲ ਪਾਉਣੇ, ਕਿਉਂਕਿ ਆਪਾਂ ਜਿਹੜੇ ਆਲੂ ਆ ਉਬਾਲੇ ਉਹਨਾਂ ਦੇ ਵਿੱਚ ਵੀ ਆਪਾਂ ਮਸਾਲਾ ਪਾਉਣਾ ਆ। ਹਲਦੀ ਪਾ ਲਈ, ਨਮਕ ਪਾ ਲਿਆ ਬਿਲਕੁਲ ਥੋੜਾ ਥੋੜਾ। ਤੇ ਇਹਨੂੰ ਹੁਣ ਆਪਾਂ ਪਹਿਲਾਂ ਇੱਦਾਂ ਰਲਾਣੇ ਆ, ਫਿਰ ਆਪਾਂ ਪਾਣੀ ਪਾ ਕੇ ਇਹਨੂੰ ਘੋਲਦੇ ਪਤਲਾ ਜਿਹਾ। ਤੇ ਬਣਾਉਣੇ ਆਪਾਂ ਆਲੂ ਬ੍ਰੈਡ ਹੀ ਆ, ਤਾਂ ਤਰੀਕਾ ਥੋੜ੍ਹਾ ਜਿਹਾ ਆਪਣਾ ਅਲੱਗ ਵਾ, ਟੇਸਟੀ ਬਹੁਤ ਜ਼ਿਆਦਾ ਬਣੂਗੇ। ਉੱਧਰ ਤੁਸੀਂ ਚਾਹ ਬਣਨੀ ਰੱਖ ਦਿਓ ਤੇ ਉੱਧਰ ਤੁਸੀਂ ਇਹਨਾਂ ਨੂੰ ਤਿਆਰ ਕਰ ਸਕਦੇ ਜੀ। ਦੇਖੋ ਇੱਦਾਂ ਆਪਾਂ ਇਹਨੂੰ ਪਹਿਲਾਂ ਘੋਲਦੇ ਆ, ਫਿਰ ਇਹਦੇ ਵਿੱਚ ਆਪਾਂ ਪਾਉਣੇ ਹਰਾ ਧਨੀਆ ਕੱਟ ਕੇ, ਉਹਨੂੰ ਵੀ ਮਿਕਸ ਕਰ ਲਵਾਂਗੇ ਵਿੱਚ ਇਹਦੇ। ਤੇ ਬ੍ਰੈਡ ਦੇ ਆਪਾਂ ਚਾਰ ਪੀਸ ਲਏ ਆ। ਤਾਜ਼ਾ ਬ੍ਰੈਡ ਲਵੋ, ਕੋਸ਼ਿਸ਼ ਕਰੋ ਤਾਜ਼ਾ ਬ੍ਰੈਡ ਹੋਣਾ ਚਾਹੀਦਾ, ਨਹੀਂ ਤਾਂ ਬ੍ਰੈਡ ਟੁੱਟਣ ਲੱਗ ਜਾਂਦੀ ਆ। ਤੇ ਧਨੀਆ ਆਪਾਂ ਧੋ ਕੇ ਰੱਖਿਆ ਸੀ ਇੱਦਾਂ, ਇਹਨੂੰ ਵੀ ਇਹਦੇ ਵਿੱਚ ਇੱਦਾਂ ਕੱਟ ਦੇਣਾ ਆਪਾਂ। ਵੀਡੀਓ ਤੁਹਾਨੂੰ ਮੈਂ ਦੱਸਿਆ, ਮੈਂ ਹਰ ਵੀਡੀਓ ਵਿੱਚ ਦੱਸਦੀ ਕਿ ਮੈਂ ਇਕੱਲੀ ਜਿਹੜੀ ਆ ਨਾ, ਇਸ ਕਰਕੇ ਥੋੜੀ ਵੀਡੀਓ ਇੱਧਰ ਉੱਧਰ ਹੋ ਜਾਂਦੀ ਆ। ਮੈਂ ਖੁਦ ਜਿਹੜੀ ਆ ਫੋਨ ਦੇ ਵਿੱਚ ਇਹ ਵੀਡੀਓ ਬਣਾਉਂਦੀ ਆ, ਆਪਣੇ ਆਪ ਹੀ ਮੈਂ ਸਾਰਾ ਕੰਮ ਕਰਦੀ, ਐਡਿਟ ਕਰਦੀ, ਜੋ ਵੀ ਕਰਦੀ ਆ। ਸਪੋਰਟ ਕਰਦਿਆ ਕਰੋ ਜੀ, ਇਕੱਲੇ ਬੰਦੇ ਨੂੰ ਬਹੁਤ ਮਿਹਨਤ ਲੱਗਦੀ ਆ ਕੰਮ ਦੇ ਲਈ, ਤੇ ਇਹ ਸਪੋਰਟ ਕਰਦਿਆ ਕਰੋ ਚੈਨਲ ਨੂੰ ਮੇਰੇ ਨੂੰ। ਤੇ ਦੇਖੋ ਜੀ, ਆਪਾਂ ਧਨੀਆ ਵੀ ਮਿਕਸ ਕਰਤਾ ਸੀ, ਆਲੂ ਉਬਾਲ ਕੇ ਰੱਖਿਓ। ਦੋ ਆਲੂ ਜਿਹੜੇ ਆਪਾਂ ਉਹ ਹੋਰ ਭਾਂਡੇ ਵਿੱਚ ਕੱਦੂਕਸ ਕਰ ਲੈਂਦੇ ਆ। ਵੀਡੀਓ ਤੁਹਾਨੂੰ ਪਤਾ ਹੀ ਆ ਵੀ ਅਸੀਂ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾਈ ਦੀ ਆ, ਛੋਟੀ ਰੱਖਣ ਦੀ ਕੋਸ਼ਿਸ਼ ਕਰੀਦੀ ਆ। ਆਪਾਂ ਜਿਹੜੇ ਬਰਤਨ ਵੀ ਆ, ਸਾਰੇ ਬਰਤਨ ਹੈਗੇ ਆ ਮੇਰੇ ਕੋਲ, ਪਰ ਮੈਂ ਬਿਲਕੁਲ ਸਧਾਰਨ ਜਿਹੜੇ ਸਿੰਪਲ ਬਰਤਨ ਉਹੀ ਵਰਤਦੀ ਹੁੰਨੀ ਆ, ਕਿਉਂਕਿ ਹਰ ਇੱਕ ਦੇ ਕੋਲ ਜਿਹੜੇ ਆ ਵੀਡੀਓ ਬਣਾਉਣ ਵਾਲੇ ਅਲੱਗ ਬਰਤਨ ਨਹੀਂ ਹੁੰਦੇ, ਫਿਰ ਬੰਦਾ ਸੋਚਦਾ ਵੀ ਪਤਾ ਨਹੀਂ ਐਦਾਂ ਹੀ ਨਾਪ ਤੋਲ ਇਹਦਾ ਹੋਣਾ ਆ। ਇਸ ਕਰਕੇ ਆਪਾਂ ਜਿਹੜੇ ਬਿਲਕੁਲ ਸਧਾਰਨ ਤਰੀਕੇ ਵਰਤੀਦੇ ਆ, ਕੌਲੀ ਲੈ ਲੈਣੀ, ਗਲਾਸ ਲੈ ਲੈਣੀ, ਡੋਂਗਾ ਲੈ ਲੈਣਾ, ਚਮਚਾ ਲੈ ਲੈਣਾ, ਬਸ ਐਦਾਂ ਹੀ ਜਿਹੜੇ ਆ ਬਿਲਕੁਲ ਸੌਖੇ ਤਰੀਕੇ ਦੇ ਨਾਲ ਹੀ ਆਪਾਂ ਇਹਨਾਂ ਨੂੰ ਵਰਤੀਦਾ। ਧਨੀਆ ਪਾਊਡਰ ਪਾਤਾ, ਜੀਰਾ ਪਾਊਡਰ ਪਾਤਾ, ਨਮਕ ਪਾ ਦਿੱਤਾ ਆ ਤੇ ਮਿਰਚਾਂ ਆਪਾਂ ਜਿਹੜੀਆਂ ਹਰੀਆਂ ਪਿਆਜ਼ਾਂ ਵਿੱਚ ਪੀਸ ਲਈਆਂ ਸੀਗੀਆਂ, ਪਿਆਜ਼ ਹਰੀ ਮਿਰਚ ਜਿਹੜੇ ਚੌਪ ਕਰਕੇ ਉਹ ਵੀ ਵਿੱਚ ਆਪਾਂ ਰਲਾ ਲਏ ਆ। ਤੇ ਹੁਣ ਇਹਨੂੰ ਆਪਾਂ ਹੱਥ ਨਾਲ ਚੰਗੀ ਤਰ੍ਹਾਂ ਰਲਾਉਣੇ ਆ, ਚਮਚ ਦੇ ਨਾਲ ਵਧੀਆ ਢੰਗ ਨਾਲ ਨਹੀਂ ਰਲਣੇ ਇਹ, ਕਿਉਂਕਿ ਮਸਾਲੇ ਇੱਕ ਜਗ੍ਹਾ ਪਏ ਰਹਿ ਜਾਂਦੇ ਆ। ਤੇ ਇਸ ਕਰਕੇ ਆਪਾਂ ਇਹਨੂੰ ਹੱਥ ਦੇ ਨਾਲ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰਦੇ ਆ। ਪਿਆਜ਼, ਆਲੂ, ਮਸਾਲਾ ਜੋ ਵੀ ਹੈਗਾ ਮਟੀਰੀਅਲ ਆਪਣਾ ਸਵਾਰ ਕੇ ਰਲ ਜਾਵੇ ਇਹ। ਤੇ ਚਾਰ ਪੀਸ ਬ੍ਰੈਡ ਦੇ ਲਾਏ ਆ, ਇਹਨਾਂ ਦੀਆਂ ਸਾਈਡਾਂ ਆਪਾਂ ਲਾ ਦੇਣੀਆਂ, ਵੇਸਟ ਨਹੀਂ ਕਰਨੀਆਂ। ਇਹਨਾਂ ਦਾ ਬ੍ਰੈਡ ਕ੍ਰਮ ਆਪਾਂ ਬਣਾ ਸਕਦੇ ਆ ਤੇ ਬਹੁਤ ਜਗ੍ਹਾ ਆਪਣੇ ਕੰਮ ਆਉਂਦਾ ਬ੍ਰੈਡ ਕ੍ਰਮ, ਆਪਾਂ ਹਰ ਇੱਕ ਚੀਜ਼ ਵਿੱਚ ਵਰਤਦੇ ਆ। ਤੇ ਇਹ ਬ੍ਰੈਡ ਕ੍ਰਮ ਆਪਾਂ ਬਣਾ ਕੇ ਇਹਦਾ ਰੱਖ ਸਕਦੇ ਆ। ਤੇ ਐਦਾਂ ਹੀ ਆਪਾਂ ਚੌਹਾਂ ਪੀਸਾਂ ਦੀਆਂ ਸਾਈਡਾਂ ਜਿਹੜੀਆਂ, ਜ਼ਿਆਦਾ ਨਹੀਂ ਲਾਉਣਾ, ਬਿਲਕੁਲ ਹਲਕੀ ਹਲਕੀ ਸਾਈਡ ਜਿਹੜੀ ਆ ਉਹ ਆਪਾਂ ਲਾ ਦਿੰਨੇ ਆ। ਲਓ ਜੀ, ਚਾਰਾਂ ਪੀਸਾਂ ਦੀਆਂ ਲਾਤੀਆਂ ਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਫਿਲ, ਚੰਗੀ ਤਰ੍ਹਾਂ ਫਿਲ ਕਰਨਾ। ਜਿਹੜਾ ਆਪਾਂ ਆਲੂ ਪਿਆਜ਼ ਮਟੀਰੀਅਲ ਰਲਾ ਕੇ ਰੱਖਿਆ ਨਾ, ਪੂਰੇ ਬ੍ਰੈਡ ਦੇ ਉੱਤੇ ਕੋਈ ਖੂੰਜਾ ਇਹਦਾ ਖਾਲੀ ਨਹੀਂ ਰੱਖਣਾ, ਕੋਨਾ ਜਿਹੜਾ ਆ, ਤੇ ਚੰਗੀ ਤਰ੍ਹਾਂ ਫਿਲ ਕਰਨਾ ਇਹਨੂੰ, ਚੰਗੀ ਤਰ੍ਹਾਂ ਭਰਨਾ ਬ੍ਰੈਡ ਨੂੰ।
ਤੇ ਚੰਗੀ ਤਰ੍ਹਾਂ ਉਹਨੂੰ ਆਪਾਂ ਭਰ ਕੇ ਤੇ ਦੂਜਾ ਪੀਸ ਉੱਪਰ ਰੱਖਤਾ ਸੀ, ਦੂਜਾ ਵੀ ਆਪਾਂ ਇੱਦਾਂ ਤਿਆਰ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਚਾਰ ਜਗ੍ਹਾ ਜਿਹੜੇ ਟੁੱਥਪਿਕ ਜਿਹੜੇ ਆਪਾਂ ਉਹ ਲਾਉਣੇ ਆ। ਤੇਲ ਆਪਾਂ ਗਰਮ ਰੱਖਿਆ ਆ ਤੇ ਇਹਦੇ ਆਪਾਂ ਕੱਟਣੇ ਪੀਸ, ਕਿਉਂਕਿ ਆਪਾਂ ਬੇਸਣ ਜਿਹੜਾ ਬਹੁਤਾ ਮੋਟਾ ਨਹੀਂ ਰਲਾਇਆ, ਇਸ ਇਸ ਕਰਕੇ ਜਿਹੜਾ ਬੇਸਣ ਦੀ ਪਰਤ ਜਿਹੜੀ ਜ਼ਿਆਦਾ ਇਹਦੇ ਉੱਤੇ ਨਹੀਂ ਆਉਣੀ ਹੈਗੀ। ਤੇ ਇਹਨਾਂ ਨੂੰ ਆਪਾਂ ਇੱਦਾਂ ਜਿਹੜਾ ਹੈ ਜੁਆਇੰਟ ਕਰ ਲਿਆ ਦੋਨਾਂ ਦੇ ਵਿੱਚ ਆਪਾਂ, ਬਸ ਇੱਦਾਂ ਜਿਹੜੇ ਆ ਲਾ ਦਿੱਤੇ ਇਹ। ਤੇ ਹੁਣ ਇਹਨਾਂ ਨੂੰ ਕੱਟਣਾ ਥੋੜ੍ਹਾ ਜਿਹਾ ਧਿਆਨ ਦੇ ਨਾਲ ਹੀ ਆਪਾਂ। ਤੇਲ ਆਪਣਾ ਜਿਹੜਾ ਗਰਮ ਆ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਕੱਟਣਾ, ਕਿਉਂਕਿ ਬ੍ਰੈਡ ਜਿਹੜੇ ਇੱਦਾਂ ਦੇਖੋ ਸਾਈਡਾਂ ਚੱਕ ਹੁੰਦੀਆਂ ਨਾ, ਇਹਨਾਂ ਨੂੰ ਆਪਾਂ ਦਬਾ ਲੈਣਾ ਹੱਥ ਨਾਲ ਤੇ ਕੱਲੇ ਕੱਲੇ ਕਰ ਲੈਣੇ। ਫਿਰ ਇਹਨਾਂ ਦੇ ਆਪਾਂ ਹੁਣ ਆਪਾਂ ਦੋ ਪੀਸ ਕੀਤੇ ਆ ਤੇ ਹੁਣ ਫੇਰ ਆਪਾਂ ਵਿਚਾਲੇ ਇਹਨੂੰ ਕੱਟਣਾ ਆ ਤੇ ਫਿਰ ਆਪਾਂ ਨੂੰ ਸਾਈਡਾਂ ਦਬਾਉਣੀਆਂ ਪੈਣੀਆਂ, ਨਹੀਂ ਤਾਂ ਕੱਲੇ ਕੱਲੇ ਹੋ ਜਾਣਗੇ। ਬਸ ਇੱਦਾਂ ਧਿਆਨ ਨਾਲ ਥੋੜ੍ਹਾ ਜਿਹਾ ਕੱਟ ਕੇ ਇਹਨਾਂ ਦੇ ਪੀਸ ਆਪਾਂ ਕਰ ਲੈਣੇ ਕੱਲੇ ਕੱਲੇ। ਤੇਲ ਆਪਾਂ ਜਿਹੜਾ ਗਰਮ ਰੱਖਿਆ ਆ, ਬੇਸਣ ਆਪਾਂ ਰਲਾ ਕੇ ਰੱਖਿਆ ਆ। ਤੇ ਦੂਜੇ ਦੇ ਵੀ ਆਪਾਂ ਇੱਦਾਂ ਹੀ ਪੀਸ ਕਰ ਲੈਣੇ ਆ। ਜਿਹੜਾ ਬੇਸਣ ਰਲਾਇਆ ਸੀ ਉਹ ਮੈਂ ਛੋਟੀ ਕੌਲੀ 'ਚ ਪਾਇਆ, ਕਿਉਂਕਿ ਜਿਹੜਾ ਆਪਾਂ ਪੀਸ ਤਿਆਰ ਕੀਤੇ ਬ੍ਰੈਡ ਦੇ ਨਾ, ਉਹ ਡੋਂਗੇ ਦੇ ਵਿੱਚ ਪੂਰੇ ਡਿੱਪ ਨਹੀਂ ਹੋਣੇ ਹੈਗੇ। ਇਸ ਕਰਕੇ ਆਪਾਂ ਜਿਹੜੇ ਇੱਦਾਂ ਡੂੰਘੀ ਜੇ ਕੌਲੀ ਦੇ ਵਿੱਚ ਆਪਾਂ ਪਾ ਲਿਆ ਸੀ ਤੇ ਹੱਥ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਆਪਾਂ ਡਿੱਪ ਕਰਦੇ ਆ ਕਰਕੇ ਤੇ ਸਾਰੇ ਪੀਸ ਜਿਹੜੇ ਇੱਦਾਂ ਪਾ ਦਿੰਦੇ ਆ। ਜਿੰਨੇ ਕੁ ਇੱਕ ਵਾਰੀ ਪੈਣਗੇ ਉਨੇ ਪਾਉਣੇ ਆਪਾਂ, ਨਹੀਂ ਤਾਂ ਇੱਕ ਦੂਏ ਨਾਲ ਇਹ ਚਿਪਕਣਗੇ। ਤੇ ਲਓ ਜੀ, ਇਹਨਾਂ ਨੂੰ ਸੇਕ ਲੱਗ ਗਿਆ ਇੱਕ ਪਾਸੇ। ਬਿਲਕੁਲ ਥੋੜ੍ਹਾ ਟਾਈਮ ਲੱਗਦਾ ਆ, ਕਿਉਂਕਿ ਆਲੂ ਵੀ ਪੱਕੇ ਹੁੰਦੇ ਆ ਤੇ ਬ੍ਰੈਡ ਵੀ ਆਪਾਂ ਇੱਦਾਂ ਹੀ ਖਾ ਲੈਂਦੇ ਆ, ਉਹਦਾ ਵੀ ਕੋਈ ਪਕਾਉਣ ਦਾ ਨਹੀਂ ਹੈਗਾ। ਤੇ ਇਸ ਕਰਕੇ ਫਟਾਫਟ ਹੀ ਬਣ ਕੇ ਤਿਆਰ ਹੋ ਜਾਂਦੇ ਆ ਇਹ। ਤੇ ਇੱਦਾਂ ਪਲਟ ਦਿੰਦੇ ਇਹਨਾਂ ਨੂੰ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਿਆ ਕਰੋ ਦੱਸਿਆ ਕਰੋ ਵੀਡੀਓ ਕਿੱਥੋਂ ਦੇਖਦੇ ਆ ਤੁਸੀਂ। ਤੇ ਦੇਖੋ ਇਹ ਪੀਸ ਜਿਹੜੇ ਪਹਿਲਾਂ ਆਪਾਂ ਪਾਏ ਤਿਆਰ ਹੋ ਗਏ, ਇਹਨਾਂ ਨੂੰ ਆਪਾਂ ਕੱਢ ਲੈਂਦੇ ਆ ਤੇ ਸਾਰੇ ਪੀਸ ਆਪਾਂ ਇੱਦਾਂ ਤਿਆਰ ਕਰ ਲੈਣੇ ਆ। ਬਿਨਾਂ ਸੌਸ ਤੋਂ ਖਾਓ, ਟਮਾਟੋ ਕੈਚਅਪ ਨਾਲ ਖਾਓ, ਹਰੀ ਚਟਨੀ ਨਾਲ ਖਾਓ, ਜਿੱਦਾਂ ਮਰਜ਼ੀ ਖਾਓ, ਬਹੁਤ ਹੀ ਟੇਸਟੀ ਲੱਗਦੇ ਇਹ ਸਨੈਕਸ ਜਿਹੜੇ ਆ ਇੱਦਾਂ ਬਣਿਓ। ਕਿਉਂਕਿ ਬੇਸਣ ਵੀ ਆਪਾਂ ਨਾ ਮਾਤਰ ਲਾਇਆ, ਬਿਲਕੁਲ ਪਤਲੀ ਜਿਹੀ ਪਰਤ ਇਹਦੇ ਉੱਤੇ। ਤੇ ਬਾਕੀ ਦੀ ਵੀ ਆਪਾਂ ਇੱਦਾਂ ਬਣਾ ਲੈਂਦੇ ਆ। ਇਹਨਾਂ ਨੂੰ ਵੀ ਸੇਕ ਲੱਗਦਾ ਆ ਤੇ ਇੱਦਾਂ ਆਪਾਂ ਇਹਨਾਂ ਨੂੰ ਵੀ ਪਲਟ ਦਿੱਤਾ ਆ ਤੇ ਬਸ ਇੱਦਾਂ ਆਪਾਂ ਬਣਾ ਕੇ ਕੱਢ ਲੈਣਾ ਇਹਨਾਂ ਨੂੰ ਵੀ। ਤੇ ਜ਼ਰੂਰ ਟਰਾਈ ਕਰੋ ਜੀ। ਵੀਡੀਓ ਆਪਾਂ ਉਹੀ ਬਣਾਈ ਦੀ ਆ ਜਿਹੜੀ ਬਿਲਕੁਲ ਸੌਖੇ ਤਰੀਕੇ ਨਾਲ ਬਣੇ, ਘਰ ਦੇ ਸਮਾਨ ਨਾਲ ਬਣੇ, ਜ਼ਿਆਦਾ ਆਪਾਂ ਤਾਮਝਾਮ ਨਹੀਂ ਕਰਦੇ, ਜ਼ਿਆਦਾ ਸਮਾਨ ਨਹੀਂ ਲਿਆਉਣਾ ਪੈਂਦਾ। ਤੇ ਹੁਣ ਇਹਨਾਂ ਦੇ ਵਿੱਚ ਜਿਹੜੇ ਆਪਾਂ ਟੁੱਥਪਿਕ ਪਾਏ ਸੀ ਉਹਨਾਂ ਨੂੰ ਆਪਾਂ ਕੱਢ ਦਿੰਨੇ ਆ।
ਤੇ ਦੇਖ ਸਕਦੇ ਤੁਸੀਂ ਕਿੰਨੇ ਸੋਹਣੇ ਦੇਖਣ ਨੂੰ ਲੱਗਦੇ, ਇੰਨੇ ਹੀ ਟੇਸਟੀ ਇਹ ਖਾਣ ਨੂੰ। ਜ਼ਰੂਰ ਬਣਾਇਓ ਤੇ ਖਾਇਓ ਜੀ, ਤੇ ਕਮੈਂਟ ਕਰਕੇ ਮੈਨੂੰ ਦੱਸ ਦਿਓ ਕਿ ਤੁਸੀਂ ਜਿਹੜੇ ਮੇਰੀ ਤਰ੍ਹਾਂ ਸਨੈਕਸ ਬਣਾਏ ਸੀ ਕਿੱਦਾਂ ਦੇ ਬਣੇ ਇਹ ਬ੍ਰੈਡ ਆਲੂ ਦੇ। ਤੇ ਚੀਜ਼ਾਂ ਉਹੀ ਆ, ਬਸ ਬਣਾਉਣ ਦਾ ਥੋੜਾ ਜਿਹਾ ਆਪਾਂ ਤਰੀਕਾ ਬਦਲ ਲਿਆ ਆ, ਤੇ ਬਹੁਤ ਜ਼ਿਆਦਾ ਟੇਸਟੀ ਜਿਹੜੇ ਬਣ ਕੇ ਇਹ ਤਿਆਰ ਹੋਏ। ਬਿਲਕੁਲ ਨਰਮ ਆ, ਤੇਲ ਬਿਲਕੁਲ ਨਹੀਂ ਇਹਨਾਂ ਦੇ ਵਿੱਚ ਰਚਿਆ, ਤੇ ਬਹੁਤ ਸੋਹਣੇ ਬਣੇ ਆ, ਸੌਫਟ ਵੀ ਬਣੇ ਆ, ਇਹ ਟੇਸਟੀ ਵੀ ਬਣੇ ਆ। ਤੇ ਦੇਖੋ ਕਿੰਨੇ ਸੋਹਣੇ ਦੇਖਣ ਨੂੰ ਇਹ ਲੱਗਦੇ ਆ ਜੀ, ਇੰਨੇ ਟੇਸਟੀ ਇਹ ਖਾਣ ਨੂੰ ਆ। ਬਣਾਇਓ ਤੇ ਖਾਓ ਜੀ। ਨਵੇਂ ਵਿਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਸਾਡੇ ਚੈਨਲ ਨੂੰ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਮੈਂ ਲਾਗੇ ਤੋਂ ਵੀ ਕਰਕੇ ਦਿਖਾ ਦਿੱਤੇ ਆ, ਤੇ ਤੇਲ ਦੇਖੋ ਬਿਲਕੁਲ ਨਹੀਂ ਇਹਨਾਂ ਦੇ ਵਿੱਚ ਹੈਗਾ। ਬਣਾਓ ਤੇ ਖਾਓ ਜੀ। ਧੰਨਵਾਦ ਜੀ ਸਾਰਿਆਂ ਦਾ।